ਚੋਰ ਜਾਂਦੇ ਹੋਏ ਡੀਵੀਆਰ ਕੈਮਰੇ ਦਾ ਡੀਵੀਆਰ ਜਿਹੜਾ ਕੈਮਰੇ ਪੱਟ ਕੇ ਲੈ ਗਏ ਆ, ਡੀਵੀਆਰ ਪੱਟ ਕੇ ਲੈ ਗਏ। ਤੁਸੀਂ ਦੇਖ ਸਕਦੇ ਹੋ, ਸਾਰਾ ਤੁਹਾਨੂੰ ਅ, ਦਿਖਾ ਰਿਹਾ News89 Punjab ਲਗਾਤਾਰ ਜਿਹੜਾ। ਇਹ ਦੇਖੋ ਤਾਲੇ, ਕੈਮਰਾ ਚੋਰਾਂ ਵੱਲੋਂ ਜਿਹੜਾ ਹੈ ਮੋੜ ਦਿੱਤਾ ਗਿਆ ਥੱਲੇ ਵਾਲੇ ਪਾਸੇ। ਤੁਸੀਂ ਦੇਖ ਸਕਦੇ ਹੋ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਤੇ ਇਹ ਸਾਰੀ ਜਗ੍ਹਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਤੇ ਲਗਾਤਾਰ ਜਿਹੜੀ ਚੋਰੀ ਦੀ ਵਾਰਦਾਤਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਤੇ ਲੋਹਾ ਵੀ ਜਿਹੜਾ ਹੈ ਉਰੇ ਦੱਸਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਚੋਰ ਜਿਹੜੇ ਹੈ ਮੇਨ ਦਰਵਾਜ਼ੇ ਦਾ ਤਾਲਾ ਤੋੜ ਕੇ ਜਿਹੜਾ ਹੈ ਐਂਟਰ ਹੋਏ ਹੈ ਤੇ ਇੱਥੇ ਜਿਹੜੀਆਂ ਬੈਟਰੀਆਂ ਪਈਆਂ ਸੀਗੀਆਂ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੀਆਂ ਬੈਟਰੀਆਂ ਪਈਆਂ ਸੀ, ਇਹ ਹੁਣ ਨਵੀਆਂ ਬੈਟਰੀਆਂ ਇਹਨਾਂ ਵੱਲੋਂ ਲਿਆ ਕੇ ਰੱਖੀਆਂ ਗਈਆਂ ਤੇ ਇੱਥੇ ਜਿਹੜੀਆਂ ਬੈਟਰੀਆਂ ਸੀ ਉਹ ਲੈ ਕੇ ਚੋਰ ਰਫੂ ਚੱਕਰ ਹੋ ਗਏ ਆ। ਜੋ ਸੋ ਮੈਂ ਹਾਂ Sandeep Choudhary, ਸਵਾਗਤ ਕਰਦਾ ਤੁਹਾਡਾ News89 Punjab ਦੇ ਵਿੱਚ। ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ। ਅਸੀਂ ਖੜੇ ਹਾਂ ਇੱਕ ਹੋਰ ਵਾਰਦਾਤ ਜਿੱਥੇ ਹੋਈ ਹੈ ਚੋਰੀ ਦੀ, ਲੱਖਾਂ ਦਾ ਸਮਾਨ ਜਿਹੜਾ ਹੈ ਉਹ ਚੋਰੀ ਚੋਰ ਜਿਹੜੇ ਹੈ ਉਹ ਚੋਰੀ ਕਰਕੇ ਲਿਜਾ ਚੁੱਕੇ ਆ। ਪਟੇਲ ਕਾਲਜ ਦੇ ਕੋਲ ਜਿਹੜੀ ਇਸਲਾਮਪੁਰ ਨੂੰ ਰੋਡ ਜਾ ਰਹੀ ਹੈ, ਅਸੀਂ ਉੱਥੇ ਮੌਜੂਦ ਹਾਂ ਇਸ ਟਾਈਮ। ਤੁਸੀਂ ਦੇਖ ਸਕਦੇ ਹੋ ਕਿ ਇਹ ਇਸਲਾਮਪੁਰ ਨੂੰ ਜਿਹੜੀ ਰੋਡ ਜਾ ਰਹੀ ਹੈ, ਇਹਦੇ ਨਾਲ ਹੀ ਜਿਹੜਾ ਡਬਲ ਏ ਗ੍ਰਾਫਿਕਸ ਜਿਹੜਾ ਫਲੈਕਸ ਦੀ ਦੁਕਾਨ ਹੈ, ਇੱਥੋਂ ਜਿਹੜੇ ਚੋਰ ਹੈ ਬੈਟਰੀਆਂ ਕਾਫੀ ਸਾਰਾ ਸਮਾਨ ਜਿਹੜਾ ਕੀਮਤੀ ਲੈ ਕੇ ਗਏ ਆ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਦੁਕਾਨ ਦੇ ਅੰਦਰ ਆ ਕੇ। ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕਿ ਚੋਰ ਜਿਹੜੇ ਹੈ ਮੇਨ ਦਰਵਾਜ਼ੇ ਦਾ ਤਾਲਾ ਤੋੜ ਕੇ ਜਿਹੜਾ ਹੈ ਐਂਟਰ ਹੋਏ ਹੈ ਤੇ ਇੱਥੇ ਜਿਹੜੀਆਂ ਬੈਟਰੀਆਂ ਪਈਆਂ ਸੀਗੀਆਂ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੀਆਂ ਬੈਟਰੀਆਂ ਪਈਆਂ ਸੀ, ਇਹ ਹੁਣ ਨਵੀਆਂ ਬੈਟਰੀਆਂ ਇਹਨਾਂ ਵੱਲੋਂ ਲਿਆ ਕੇ ਰੱਖੀਆਂ ਗਈਆਂ ਤੇ ਇੱਥੇ ਜਿਹੜੀਆਂ ਬੈਟਰੀਆਂ ਸੀ ਉਹ ਲੈ ਕੇ ਚੋਰ ਰਫੂ ਚੱਕਰ ਹੋ ਗਏ ਆ। ਜੋ ਦੱਸਿਆ ਜਾ ਰਿਹਾ ਕਿ ਪੰਜਾਹ ਸੱਠ ਹਜ਼ਾਰ ਰੁਪਏ ਦੀਆਂ ਬੈਟਰੀਆਂ ਸੀਗੀਆਂ। ਸੋ ਤੁਸੀਂ ਦੇਖ ਸਕਦੇ ਹੋ ਜਦ ਚੋਰ ਲੈ ਕੇ ਗਏ ਹੈ ਇਹਨਾਂ ਨੂੰ ਚੱਕ ਕੇ ਤੇ ਤੇਜ਼ਾਬ ਵੀ ਜਿਹੜਾ ਹੈ ਉਰੇ ਡੁੱਲਦਾ ਹੋਇਆ ਨਜ਼ਰ ਆ ਰਿਹਾ। ਕਾਫੀ ਚੋਰੀ ਦੀ ਵਾਰਦਾਤਾਂ ਜਿਹੜੀਆਂ ਲਗਾਤਾਰ ਰਾਜਪੁਰਾ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਬਣਿਆ ਹੋਇਆ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਵੀ ਜਿਹੜਾ ਹੈ ਉਹ ਯੂਪੀਐਸ ਇਨਵਰਟਰ ਜਿਹੜਾ ਵੀ ਕੁਝ ਸੀਗਾ ਉਹ ਚੋਰੀ ਹੋ ਚੁੱਕਿਆ ਹੈ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ। ਤੇ ਉਸ ਤੋਂ ਬਾਅਦ ਚੋਰ ਜਾਂਦੇ ਹੋਏ ਡੀਵੀਆਰ ਕੈਮਰੇ ਦਾ ਡੀਵੀਆਰ ਜਿਹੜਾ ਕੈਮਰੇ ਪੱਟ ਕੇ ਲੈ ਗਏ ਆ, ਡੀਵੀਆਰ ਪੱਟ ਕੇ ਲੈ ਗਏ। ਤੁਸੀਂ ਦੇਖ ਸਕਦੇ ਹੋ, ਸਾਰਾ ਤੁਹਾਨੂੰ ਦਿਖਾ ਰਿਹਾ News89 Punjab ਲਗਾਤਾਰ ਜਿਹੜਾ। ਇਹ ਦੇਖੋ ਤਾਲੇ, ਇਹ ਤਾਲੇ ਟੁੱਟੇ ਹੋਏ ਨਜ਼ਰ ਆ ਰਹੇ ਹੈ ਤੇ ਕੈਮਰਾ ਚੋਰਾਂ ਵੱਲੋਂ ਜਿਹੜਾ ਹੈ ਮੋੜ ਦਿੱਤਾ ਗਿਆ ਥੱਲੇ ਵਾਲੇ ਪਾਸੇ, ਤੁਸੀਂ ਦੇਖ ਸਕਦੇ ਹੋ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਤੇ ਇਹ ਸਾਰੀ ਜਗ੍ਹਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਤੇ ਲਗਾਤਾਰ ਜਿਹੜੀ ਚੋਰੀ ਦੀ ਵਾਰਦਾਤਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਤੇ ਲੋਹਾ ਵੀ ਜਿਹੜਾ ਹੈ ਉਰੇ ਦੱਸਿਆ ਜਾ ਰਿਹਾ ਹੈ ਕਿ ਚੋਰ ਜਿਹੜੇ ਹੈ ਇਸ ਮੇਨ ਗੇਟ ਤੋਂ ਇਸ ਮੇਨ ਗੇਟ ਤੋਂ ਜਿਹੜਾ ਹੈ, ਮੈਂ ਤੁਹਾਨੂੰ ਦਿਖਾ ਰਿਹਾ, ਇਸ ਇਸ ਮੇਨ ਗੇਟ ਤੋਂ ਜਿਹੜਾ ਹੈ ਚੋਰ ਜਿਹੜੇ ਹੈ ਉਹ ਅੰਦਰ ਐਂਟਰ ਹੁੰਦੇ ਆ ਤੇ ਇੱਥੋਂ ਆ ਕੇ ਇਸ ਪਿਛਲੇ ਦਰਵਾਜ਼ੇ ਤੋਂ ਜਿਹੜਾ ਹੈ ਤਾਲਾ ਤੋੜ ਕੇ ਅੰਦਰ ਐਂਟਰ ਹੁੰਦੇ ਆ ਤੇ ਬੈਟਰੀਆਂ ਲੈ ਕੇ, ਇਨਵਰਟਰ, ਹੋਰ ਵੀ ਜਿਹੜੀ ਕੀਮਤੀ ਚੀਜ਼ਾਂ।
ਉੱਧਰੋਂ ਐਂਟਰ ਆਇਆ ਸੀ।
ਇਹ ਦੇਖੋ ਤੁਸੀਂ, ਅੱਜ ਨਵੀਆਂ ਬੈਟਰੀਆਂ, ਜਿਹੜੀ ਪੁਰਾਣੀਆਂ ਤਾਂ ਗਈਆਂ, ਜਿਹੜੀਆਂ ਨਵੀਆਂ ਲਿਆਣੀਆਂ ਪੈ ਗਈਆਂ, ਕਾਫੀ ਵੱਡਾ ਨੁਕਸਾਨ ਜਿਹੜਾ ਹੋ ਗਿਆ। ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਨਾਮ ਤੇ ਦੁਕਾਨ ਹੈ ਜੀ ਤੁਹਾਡੀ?
ਆਪਣੀ ਜੀ ਇਹ ਇਹ ਗ੍ਰਾਫਿਕਸ ਨਾਮ ਤੋਂ ਫਰਮ ਹੈ, ਆਪਣਾ ਫਲੈਕਸ ਪ੍ਰਿੰਟਿੰਗ ਦਾ ਕੰਮ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਰਾਤ ਅਸੀਂ ਉਹੀ ਨੌ ਕੁ ਵਜੇ ਅਸੀਂ ਬੰਦ ਕਰਕੇ ਗਏ ਜੀ।
ਕਿੰਨੇ ਵਜੇ ਕੱਲ ਬੰਦ ਕਰਕੇ ਗਏ ਹੋ? ਹਾਂਜੀ ਹਾਂਜੀ।
ਉਸ ਤੋਂ ਬਾਅਦ ਸਵੇਰੇ ਮ- ਸਫਾਈ ਵਾਲੀ ਆਂਟੀਆਂ ਦੀ ਉਹਨਾਂ ਦਾ ਫੋਨ ਆਇਆ ਸੱਤ ਕੁ ਵਜੇ ਵੀ ਇਦਾਂ ਦਾ ਗੱਲ ਵੀ ਸ- ਤੁਹਾਡੇ ਤਾਲੇ ਟੁੱਟੇ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਅਸੀਂ ਜਿੱਦਾਂ ਮਰਜ਼ੀ ਜਲਦੀਬਾਜ਼ੀ ਕਰਕੇ ਅਸੀਂ ਆਏ ਹਾਂ। ਆ ਕੇ ਜਦ ਦੇਖਿਆ ਬਾਰਾਂ ਬੈਟਰੀਆਂ, ਇੱਕ ਯੂ ਪੀ ਐਸ ਔਰ ਡੀ ਵੀ ਆਰ ਕੈਮਰਾ ਵਾਲਾ ਤੇ ਤਾਲੇ ਟੁੱਟੇ ਹੋਏ ਆ, ਕੈਮਰਾ ਬਿਲਕੁਲ ਡਾਊਨ ਸੀ।
ਹੂੰ ਹੂੰ ਹੂੰ।
ਤੇ ਸਵੇਰੇ ਬਿਲਕੁਲ ਅੰਦਰ ਸਾਰਾ ਤੇਜ਼ਾਬ ਤੇਜ਼ਾਬ ਹੋਇਆ ਹੋਇਆ ਸੀ।
ਹਾਂਜੀ ਹਾਂਜੀ।
ਫਿਰ ਮੈਂ ਆਪਣੇ ਬਾਊ ਜੀ ਨੂੰ ਦੱਸਿਆ ਤੇ ਉਹ ਕਹਿੰਦੇ ਚਲੋ ਦੇਖੋ ਜਿੱਦਾਂ ਵੀ ਤੁਹਾਨੂੰ ਪਤਾ ਹੀ ਬਾਕੀ।
ਤੇ ਤੁਹਾਨੂੰ ਕੀ ਲੱਗਦਾ ਕਿ ਧੁੰਦ ਦਾ, ਠੰਡ ਦਾ ਜਿਹੜਾ ਮੌਸਮ ਉਹਦੇ ਕਰਕੇ?
ਬਹੁਤ ਬਿਲਕੁਲ ਜੀ, ਵਾਕਈ ਉਹ ਮੌਕੇ ਦਾ ਫਾਇਦਾ ਚੱਕ ਗਏ ਕਿਉਂਕਿ ਕੱਲ੍ਹ ਬਹੁਤ ਧੁੰਦ ਸੀ।
ਹਾਂਜੀ ਹਾਂਜੀ।
ਉਹਦੇ ਵਜ੍ਹਾ ਨਾਲ ਮੈਨੂੰ ਰਾਤ ਨੂੰ ਇਹਨਾਂ ਨੇ ਕੰਮ ਕਰ ਰਿਹਾ।
ਤੁਹਾਨੂੰ ਕਿਵੇਂ ਲੱਗਦਾ ਹੈ ਕਿ ਕਾਫੀ ਚੋਰੀਆਂ ਹੋ ਰਹੀਆਂ ਸ਼ਹਿਰ ਦੇ ਵਿੱਚ?
ਹਾਂਜੀ, ਮੈਂ ਅੱਜ ਸਵੇਰ ਤੋਂ ਤਿੰਨ ਚਾਰ ਨਿਊਜ਼ ਦੇ ਜਾਊਗਾ ਵੀ ਸਵੇਰ ਦੀਆਂ ਚੋਰੀਆਂ ਹੋ ਹੀ ਰਹੀਆਂ, ਅੱਜ ਅੱਜ ਦੀ ਡੇਟ ਤੇ ਤਿੰਨ ਚਾਰ ਹੋ ਚੁੱਕੀਆਂ।
ਹਾਂਜੀ ਹਾਂਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਬਸ ਹੁਣ ਇਹ ਦੇਖ ਲਓ ਜੀ, ਇਹਨਾਂ ਨੂੰ ਚੋਰਾਂ ਨੂੰ ਕੁਝ ਅਮ, ਕਰੋ ਕਾਰਵਾਈ ਕਰੀ ਜਾਵੇ ਇਹਨਾਂ ਤੇ।
ਤੇ ਪੁਲਿਸ ਨੂੰ ਰਿਪੋਰਟ ਲਿਖਾਈ ਹੈ ਇਹਦੀ?
ਹਾਂ, ਰਿਪੋਰਟ ਜੀ ਹੁਣ ਮਾਲਕ ਆਣਗੇ। ਮੈਂ ਐਕਚੁਅਲੀ ਉਰੇ ਇਕੱਲਾ ਸੀ, ਮੇਰੇ ਕੋਲ ਟਾਈਮ ਨਹੀਂ ਲੱਗਿਆ।
ਹਾਂਜੀ ਹਾਂਜੀ।
ਮੈਂ ਜਿੰਨਾ ਤੱਕ ਹੋ ਗਿਆ ਕਿ ਆਪਾਂ ਆਪਣਾ ਕੰਮ ਕੁਮ ਕਰਾ ਰਹੇ ਮਾਲਕ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਮੈਕਸੀਮਮ ਸਰ ਡੇਢ ਲੱਖ ਪਲੱਸ ਹੈ।
ਅੱਛਾ ਅੱਛਾ।
ਹਾਂਜੀ, ਡੇਢ ਲੱਖ ਪਲੱਸ ਦੋ ਦੇ ਨੇੜੇ ਤੇੜੇ ਨੁਕਸਾਨ ਹੋ ਚੁੱਕਿਆ ਸਰ। ਮੈਂ ਸਵੇਰ ਦਾ ਮੈਕਸੀਮਮ ਮੇਰਾ ਪੰਜਾਹ ਹਜ਼ਾਰ ਦੀ ਤਾਂ ਪੰਜਾਹ ਪਚਵੰਜਾ ਹਜ਼ਾਰ ਦੀ ਤਾਂ ਬੈਟਰੀ ਆ ਗਈਆਂ ਜੀ, ਹਾਂ, ਨਵੀਆਂ ਆਈਆਂ ਬਿਲਕੁਲ।
ਨਵੀਆਂ, ਪੁਰਾਣੀਆਂ ਜਿਹੜੀ ਗਈਆਂ ਉਹ ਅਲੱਗ।
ਉਹ ਤਾਂ ਗਈਆਂ ਜੀ, ਇਹ ਅਲੱਗ ਤੋਂ ਬੈਟਰੀ ਹੁਣ ਜਿਹੜੀ ਲਗਵਾ ਕੇ।
ਹੂੰ। ਡੀਵੀਆਰ ਵੀ ਗਿਆ।
ਹਾਂ, ਡੀ ਵੀ ਆਰ ਵੀ ਗਿਆ ਸਰ।
ਹੂੰ।
ਹੂੰ।
ਸੋ ਲਗਾਤਾਰ ਤੁਹਾਨੂੰ ਰਾਜਪੁਰੇ ਦੀ ਵਿਗੜਦੀ ਕਾਨੂੰਨ ਵਿਵਸਥਾ ਦਿਖਾ ਰਹੇ ਹਾਂ ਕਿ ਲਗਾਤਾਰ ਤੁਸੀਂ ਦੇਖੋ, ਕਿਸੇ ਦੀ ਅੱਖਾਂ ਦੇ ਵਿੱਚ ਮਿਰਚਾਂ ਪਾਈ ਜਾਂਦੀਆਂ, ਕਿਸੇ ਦੀ ਦੁਕਾਨ ਦੇ ਵਿੱਚ ਚੋਰੀ ਹੁੰਦੀ ਹੈ, ਕਿਸ ਕੋਈ ਕਿਤੇ ਬਦਮਾਸ਼ੀ ਹੋ ਰਹੀ ਹੈ, ਕਿਤੇ ਮਾਰ ਕੁੱਟ ਹੋ ਰਹੀ ਹੈ, ਕਿਤੇ ਨਸ਼ਾ ਵਿਕ ਰਿਹਾ ਹੈ ਤੇ ਸਰੇਆਮ ਸਾਰਾ ਕੁਝ ਤੁਹਾਨੂੰ ਦਿਖਾ ਰਹੇ ਹਾਂ। ਬੜੇ ਦੁੱਖ ਦੀ ਗੱਲ ਹੈ, ਸਾਡਾ ਜਿਹੜਾ ਸ਼ਹਿਰ ਅਮਨ ਪਸੰਦ ਰਾਜਪੁਰਾ, ਉਹ ਇਸ ਟਾਈਮ ਕਾਨੂੰਨ ਵਿਵਸਥਾ ਕਰਕੇ ਡਿਸਟਰਬ ਹੋਇਆ ਹੋਇਆ। ਸੋ ਕੀ ਕਹਿਣਾ ਚਾਹੋਗੇ? ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰੋ, ਆਪਣੇ ਵਿਚਾਰ ਜ਼ਰੂਰ ਦਿਓ ਖੁੱਲ੍ਹ ਕੇ ਵੀ ਤੁਸੀਂ ਕੀ ਕਹਿਣਾ ਚਾਹੋਗੇ। ਜੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਹੀ ਚੋਰੀ ਦੀਆਂ, ਡਕੈਤੀ ਦੀਆਂ, ਬਦਮਾਸ਼ੀ ਦੀਆਂ ਵਾਰਦਾਤਾਂ ਵੱਧਦੀਆਂ ਚਲੀ ਗਈਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਦਾ ਕੌਣ ਵਾਲੀ ਵਾਰਿਸ ਹੋਏਗਾ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਣਾ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।